ਅੱਜ ਮਨਰੇਗਾ ਦੇ ਉੱਤੇ ਜਿਹੜਾ ਕੇਂਦਰ ਸਰਕਾਰ ਨੇ ਉਹਦਾ ਬਜਟ 40% ਘਟਾ ਦਿੱਤਾ, ਉਹਦਾ ਜਿਹੜਾ ਕੰਮ ਕਰਨ ਦੇ ਤਰੀਕੇ ਸੀ ਉਹਦੇ ਵਿੱਚ ਵੀ ਕਮੀ ਲਿਆਂਦੀ। ਤੋਂ ਕਰੋੜਾਂ ਲੋਕ ਦੇਸ਼ ਭਰ ਦੇ ਵਿੱਚ, ਪੰਜਾਬ ਦੇ ਅੰਦਰ ਵੀ ਤਕਰੀਬਨ 20 ਲੱਖ ਜੌਬ ਕਾਰਡ ਸਾਨੂੰ ਦਿਖ ਰਹੇ ਵੀ ਉਹ ਹੈਗੇ, ਭਾਵੇਂ 11 ਲੱਖ ਕੁਝ ਪਲੱਸ ਨੂੰ ਕੰਮ ਮਿਲਦਾ, ਉਹ ਰੁਜ਼ਗਾਰ ਮਜ਼ਦੂਰਾਂ ਦਾ ਖੁੱਸ ਗਿਆ ਹੈਗਾ। ਇਹਦੇ ਪਿੱਛੇ ਕਾਰਪੋਰੇਟ ਨੂੰ ਫਾਇਦਾ ਪਹੁੰਚਾਉਣਾ ਵੀ ਜਿੰਨੀ ਬੇਰੁਜ਼ਗਾਰੀ ਹੋਊਗੀ ਦੇਸ਼ 'ਚ, ਓਨੀ ਸਸਤੀ ਲੇਬਰ ਉਹਨਾਂ ਨੂੰ ਮਿਲੂਗੀ। ਇੱਕ ਤਾਂ ਉਹਦਾ ਵਿਰੋਧ ਕਰ ਰਹੇ ਸੀ। ਦੂਸਰਾ, ਭਗਵੰਤ ਮਾਨ ਸਰਕਾਰ ਇਜਲਾਸ ਸੱਦ ਰਹੀ ਮਨਰੇਗਾ ਦੇ ਉੱਤੇ ਵੀ ਅਸੀਂ ਇਹਦਾ ਵਿਰੋਧ ਕਰਨਾ। ਅਸੀਂ ਕਹਿੰਦੇ ਇਹਦਾ ਇਕੱਲਾ ਵਿਰੋਧ ਨਾ ਕਰੋ, ਬਿਜਲੀ ਸੋਧ ਬਿੱਲ 2025 ਦਾ ਖਰੜਾ ਵੀ ਉਸ ਵਿਧਾਨ ਸਭਾ ਇਜਲਾਸ ਵਿੱਚ ਰੱਦ ਕਰ ਦਿਓ। ਭਾਰਤ ਅਮਰੀਕਾ ਸਮਝੌਤਾ, ਸੀਡ ਐਕਟ, ਠੀਕ ਆ, ਉਹਦਾ ਵੀ ਵਿਰੋਧ ਕਰੋ। ਆਲ ਪਾਰਟੀ ਮੀਟਿੰਗ ਸੱਦਣੀ ਚਾਹੀਦੀ। ਆਲ ਪਾਰਟੀ ਮੀਟਿੰਗ ਵਿੱਚ ਜਿਹੜਾ ਕੇਂਦਰ ਸਰਕਾਰ ਸੂਬਿਆਂ ਦੇ ਅਧਿਕਾਰ ਖੋਹ ਰਹੇ ਆ, ਉਹਨਾਂ ਵਿਰੁੱਧ ਵੀ ਮਤਾ ਪਾਸ ਕਰਨਾ ਚਾਹੀਦਾ। ਤੋ ਇਹ ਆ, ਬਾਕੀ ਸਾਡੀ ਕੱਲ੍ਹ ਫਿਰ ਪੰਜਾਬ ਸਰਕਾਰ ਨਾਲ ਮੀਟਿੰਗ ਆ, ਉਹਦੇ ਵਿੱਚ ਕੀ ਨਿਬੇੜਾ ਹੁੰਦਾ, ਉਹ ਤੋਂ ਬਾਅਦ ਕਿਸਾਨ ਮਜ਼ਦੂਰ ਮੋਰਚਾ ਅਗਲੇ ਅੰਦੋਲਨ ਬਾਰੇ ਸਾਰੇ ਪੰਜਾਬ ਨੂੰ ਦੱਸੂਗਾ।